ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ, ਦੇਸ਼ ਵਿਦੇਸ਼ ਦੀ ਸੰਗਤ ਨੂੰ ਬੇਨਤੀ ਹੈ ਕਿ ਕੁਝ ਸਮੇਂ ਤੋਂ ਮੈਂ 1984 ਦੇ ਪੀੜਤ ਤੇ ਜੋਧਪੁਰ ਜੇਲ੍ਹ ਕੱਟਣ ਵਾਲੇ ਜਿਹੜੇ ਸਿੰਘ ਨੇ ਤੇ ਧਰਮੀ ਫੌਜੀ ਜਿਨ੍ਹਾਂ ਨੂੰ ਕੁਛ ਨਹੀਂ ਮਿਲਿਆ, ਧਰਮੀ ਫੌਜੀ ਮੇਰੇ ਸੰਪਰਕ ਦੇ ਵਿੱਚ ਆ ਤੇ ਨਵੰਬਰ 1984 ਵਾਲੇ ਵੀ। ਤੇ ਮੈਂ ਖੁਦ ਜੋਧਪੁਰ ਜੇਲ੍ਹ ਕੱਟੀ ਆ। ਬੜਾ ਲੰਮਾ ਸਮਾਂ ਹੋ ਗਿਆ ਤੇ ਇਹਨਾਂ ਨੂੰ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਉਸ ਮੁੱਦੇ ਨੂੰ ਲੈ ਕੇ ਮੈਂ ਜੱਦੋ-ਜਹਿਦ ਕਰ ਰਿਹਾ ਤੇ ਹੁਣ ਮੈਂ ਜਿੰਨੇ ਵੀ ਆਪਣੇ ਪੰਜਾਬ ਦੇ ਵਿੱਚ ਕਾਰ ਸੇਵਾ ਵਾਲੇ ਬਾਬੇ ਨੇ ਜਾਂ ਟਕਸਾਲਾਂ ਨੇ ਜਾਂ ਨਿਹੰਗ ਸਿੰਘ ਜਥੇਬੰਦੀਆਂ ਨੇ, ਸਾਰਿਆਂ ਨਾਲ ਸੰਪਰਕ ਕਰਕੇ ਇਹ ਜਿਹੜੇ ਮੁੱਦੇ ਨੂੰ ਸੁਲਝਾਉਣ ਦੀ ਤੇ ਜੋਧਪੁਰੀਆਂ ਨੂੰ ਹੱਕ ਦਿਵਾਉਣ ਦੀ ਜਿਹੜੀ ਮੈਂ ਲੜਾਈ ਲੜੀ ਹੈ, ਇਹਦੇ ਵਿੱਚ ਮੈਂ ਉਹਨਾਂ ਦਾ ਸਹਿਯੋਗ ਲਵਾਂਗਾ। ਕੱਲ੍ਹ ਨੂੰ ਭਰਾਓ ਫੇਰ ਨਾ ਕਿਹੋ ਕਿ ਚੰਨਣ ਸਿੰਘ ਵੀ ਡੇਰਿਆਂ ਤੇ ਜਾਣਾ ਸ਼ੁਰੂ ਕਰਤਾ ਚੰਨਣ ਸਿੰਘ ਨੇ, ਭਾਵੇਂ ਉਹ ਡੇਰਾ ਕਾਰ ਸੇਵਾ ਵਾਲਿਆਂ ਦਾ ਹੋਵੇ ਜਾਂ ਜਿਹੜੀਆਂ ਸਾਡੀ ਸਿੱਖ ਸੰਸਥਾਵਾਂ ਨੇ ਜਾਂ ਸਾਡੇ ਧਰਮ ਦੇ ਨਾਲ ਜੁੜੀਆਂ ਸੰਸਥਾਵਾਂ ਨੇ, ਚਾਹੇ ਜਿੱਦਾਂ ਲਾ ਲਓ ਤੁਸੀਂ ਨਾਨਕਸਰੀਏ ਹੋਏ, ਕੋਈ ਵੀ ਸੰਪਰਦਾ ਹੋਈ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੀ ਹੋਈ ਹੋਵੇ, ਉਹ ਸਾਰਿਆਂ ਨਾਲ ਜਿਹੜਾ ਤਾਲਮੇਲ ਕੀਤਾ ਜਾਏਗਾ ਤੇ ਇਹ ਜਿਹੜੀ ਇਹਨਾਂ ਦੀ ਲੜਾਈ ਹੈ, ਇਹਨਾਂ ਨੂੰ ਇਨਸਾਫ ਦੇਣ ਵਾਸਤੇ ਇਹਦੀ ਆਵਾਜ਼ ਬੁਲੰਦ ਕੀਤੀ ਜਾਵੇਗੀ, ਇਹਦੇ ਵਾਸਤੇ ਸਹਿਯੋਗ ਲੈਣਾ। ਤੇ ਜੇ ਫਿਰ ਕੱਲ੍ਹ ਨੂੰ ਕਿਸੇ ਨੇ ਕਹਿਣਾ ਕਿ ਇਹ ਡੇਰਿਆਂ ਤੇ ਜਾਂਦੇ, ਤੇ ਜਿਹੜੇ ਵੀਰ ਕਹਿੰਦੇ ਨੇ ਉਹਨਾਂ ਨੂੰ ਬੇਨਤੀ ਕਿ ਅੱਜ ਆਓ, ਆਓ, 40 ਸਾਲ ਤੋਂ ਧੱਕੇ ਖਾ ਰਹੇ ਜੋਧਪੁਰੀਏ, ਨਵੰਬਰ 1984 ਵਾਲੇ ਤੇ ਧਰਮੀ ਫੌਜੀ, ਆਓ ਉਹਨਾਂ ਦੇ ਹੱਕ ਦਿਵਾਉਣ ਵਾਸਤੇ ਨਿੱਤਰੋ ਮੈਦਾਨ ਦੇ ਵਿੱਚ। ਨਹੀਂ ਤੇ ਕੱਲ੍ਹ ਨੂੰ ਕੋਈ ਕਮੈਂਟ ਕਰਕੇ ਇਹ ਨਾ ਕਹੇ ਕਿ ਚੰਨਣ ਸਿੰਘ ਫਲਾਣੇ ਸੰਤ ਕੋਲ ਗਿਆ ਤੇ ਫਲਾਣੇ ਕੋਲ ਸਹਿਯੋਗ ਮੰਗਿਆ ਜਾਂ ਫਲਾਣੇ ਦੀ ਸਹਾਇਤਾ ਮੰਗੀ ਆ। ਕੱਲ੍ਹ ਨੂੰ ਕਿਹੋ ਨਾ, ਕਿਉਂਕਿ ਮੈਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੰਬੰਧਿਤ ਹਾਂ ਔਰ ਹਜ਼ਾਰਾਂ ਪਰਿਵਾਰ ਜਿਹੜਾ ਅੱਜ ਰੋਜੀ ਰੋਟੀ ਤੋਂ ਆਤਰ ਨੇ, ਉਹਨਾਂ ਦੀ ਬਾਤ ਨਹੀਂ ਜੇ ਭਰਾਓ ਕਿਸੇ ਨੇ ਪੁੱਛੀ, ਕਿਉਂਕਿ ਮੇਰੇ ਕੋਲ ਵੀ ਰਿਕਾਰਡ ਹੈ। ਜੇ ਮੈਂ ਸੋਸ਼ਲ ਮੀਡੀਆ ਤੇ ਵੀਡੀਓ ਪਾਉਣਾ ਤੇ ਕੁਛ ਨਾ ਕੁਛ ਤਾਂ ਹੈ ਮੇਰੇ ਕੋਲ, ਤਾਂ ਹੀ ਗੱਲ ਕਰਦਾ। ਕਈ ਵਾਰੀ ਇੱਦਾਂ ਹੁੰਦਾ ਕਿ ਉਹ ਕਾਗਜ਼ਾਂ ਵਿੱਚ ਖਾਨਾ ਪੂਰਤੀ ਪੂਰੀ ਕਰ ਦਿੰਦੇ ਤੇ ਹਕੀਕਤ ਕੁਛ ਹੋਰ ਹੁੰਦਾ। ਜੋ ਦੀਂਹਦਾ ਉਹ ਹੁੰਦਾ ਨਹੀਂ ਆ, ਜੋ ਹੁੰਦਾ ਉਹ ਦੀਂਹਦਾ ਨਹੀਂ ਆ।
ਕਿਸੇ ਵੀਰ ਨੇ ਮੈਨੂੰ ਕਿਹਾ ਕਿ ਜਿਹੜੇ ਦੂਜੇ ਯਾਰ ਜੋਧਪੁਰੀ ਕਿਉਂ ਨਹੀਂ ਤੇਰੇ ਨਾਲ ਆਣ ਕੇ ਬੈਠਦੇ? ਭਾਈ ਗੱਲ ਸੁਣੋ, ਬੜੇ ਪਰਿਵਾਰ ਇਹੋ ਜਿਹੇ ਨੇ ਜਿੰਨੇ ਦਿਹਾੜੀ ਕਰਨੀ ਤੇ ਰਾਤ ਨੂੰ ਰੋਟੀ ਖਾਣੀ। ਤੇ ਕਈ ਤੇ ਵਿਚਾਰੇ ਕਹਿੰਦੇ, ਭਰਾਵਾ ਸਾਡੀ ਦਿਹਾੜੀ ਟੁੱਟ ਗਈ ਤੇ ਨਿਆਣੇ ਨੇ ਖਾਣਾ ਕੀ ਤੇ ਤਾਂ ਆਉਣਾ ਕਿਹਨੇ, ਬਹਿਣਾ ਕਿਹਨੇ ਆ? ਇਹ ਸੱਚਾਈ ਆ। ਸਿੱਖ ਧਰਮ ਦੇ ਵਿੱਚ ਇਹ ਸੀ ਕਿ ਗਰੀਬ ਗੁਰਬਾਂ ਦੀ ਮਦਦ ਕਰਨੀ, ਪਰ ਉਹ ਗ੍ਰੰਥਾਂ 'ਚ ਤੇ ਇਤਿਹਾਸ 'ਚ ਲਿਖਿਆ ਹੀ ਸੋਹਣਾ ਲੱਗਦਾ ਜੇ। ਤੇ ਠੀਕ ਮਹਾਰਾਜ ਕਹਿ ਗਏ ਨੇ, "ਕੋਊ ਕਿਸੀ ਕੋ ਰਾਜ ਨਾ ਦੇਹੈਂ, ਜੋ ਲੇਹੈਂ ਨਿਜ ਬਲ ਸਿਉ ਲੇਹੈਂ। ਰਾਜ ਬਿਨਾ ਨਹਿ ਧਰਮ ਚਲੇਹੈਂ, ਧਰਮ ਬਿਨਾ ਸਭ ਦਲੇ ਮਲੇਹੈਂ।" ਫਿਰ ਗੁਰਬਾਣੀ ਕਹਿੰਦੀ, "ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ।" ਆਪਣੇ ਕੰਮ ਆਪ ਨੂੰ ਕਰਨੇ ਪੈਣੇ। ਜੇ ਮੈਨੂੰ ਦੁੱਖ ਵਾ ਕਿ ਮੇਰੇ ਨਾਲ ਬੇਇਨਸਾਫੀ ਹੋਈ ਆ, ਮੈਂ 24 ਸਾਲ ਕੇਸ ਲੜਿਆ, ਮੈਨੂੰ ਹੱਕ ਨਹੀਂ ਮਿਲਿਆ। ਜੇ ਮੈਂ ਸੱਚਾ ਵਾਂ ਤੇ ਮੈਂ ਰੌਲਾ ਪਾਉਣਾ ਆ। ਵੀਰੋ, ਮੈਂ ਅਗਸਤ ਤੋਂ ਸ਼ੁਰੂ ਕੀਤਾ। 1 ਤਰੀਕ ਨੂੰ ਭਗਵੰਤ ਮਾਨ ਦੀ ਕੋਠੀ ਤੇ ਉੱਥੇ ਗਿਆ, ਚਲੋ ਉਹਨਾਂ ਨੇ ਵੀ ਗੱਲ ਸੁਣੀ, ਉਹਨਾਂ ਨੂੰ ਬੇਨਤੀ ਕੀਤੀ। 12 ਤਰੀਕ ਨੂੰ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਘਰ ਹੁਸ਼ਿਆਰਪੁਰ। ਉਸ ਤੋਂ ਬਾਅਦ ਮੇਰੇ ਕੋਲ ਅਖਬਾਰਾਂ ਦੀਆਂ ਕਟਿੰਗਾਂ ਹੈਗੀਆਂ, ਉਹਦੇ ਵਿੱਚ ਰਾਜਨਾਥ ਨੇ ਭਰੋਸਾ ਦਵਾਇਆ ਸੀ ਕਿ ਜੋਧਪੁਰੀਆਂ ਨੂੰ ਉਹਨਾਂ ਦਾ ਹੱਕ ਮੁਆਵਜ਼ਾ ਦਵਾਵਾਂਗੇ। ਉਹ ਭਰਾਓ, ਭਰੋਸੇ ਨਾਲ ਢਿੱਡ ਨਹੀਂ ਜੇ ਭਰਦਾ। ਕੁਛ ਕਰੋ, ਔਰ ਕੁਛ ਕਰਨ ਵਾਸਤੇ ਸਾਨੂੰ ਵੀ ਕੋਈ ਨਾ ਕੋਈ ਕਰਨਾ ਪੈਣਾ, ਰੌਲਾ ਪਾਉਣਾ ਪੈਣਾ। ਜਿਹੜੀ ਮਾਂ ਨੇ 9 ਮਹੀਨੇ ਬੱਚਾ ਪੇਟ 'ਚ ਰੱਖਿਆ ਤੇ ਉਹ ਨਹੀਂ ਦੁੱਧ ਦਿੰਦੀ ਜਿੰਨਾ ਚਿਰ ਡਾਡਾ ਨਾ ਮਾਰੇ, ਤੇ ਸਰਕਾਰ ਇੱਦਾਂ ਇਨਸਾਫ ਕਿੱਦਾਂ ਦੇ ਦੂਗੀ? ਜਿਹੜੀ ਸਰਕਾਰ ਵਾ ਜਾਂ ਸਰਕਾਰ ਦੇ ਬਰਾਬਰ ਦੀਆਂ ਜਥੇਬੰਦੀਆਂ, ਇਹ ਕਿਸੇ ਦੀ ਗੱਲ ਨਹੀਂ ਸੁਣਦੀ। ਜਿੰਨਾ ਚਿਰ ਢੋਲ ਵਜਾਓਗੇ ਜ਼ੋਰ ਜ਼ੋਰ ਨਾਲ, ਫਿਰ ਜਾ ਕੇ ਇਹਨਾਂ ਦੇ ਕੰਨ 'ਚ ਗੱਲ ਪਊਗੀ ਤੇ ਫਿਰ ਸੁਣਵਾਈ ਹੋਊਗੀ। ਬੜੇ ਬੰਦਿਆਂ ਦੇ ਮੇਰੇ ਕੋਲ ਪ੍ਰੂਫ ਨੇ, ਜੇ ਮੈਂ ਨਾਂ ਲੈਣ ਲੱਗਾ ਨਾ ਤੇ ਉਹ ਬੜੀ ਲੰਮੀ ਲਿਸਟ ਬਣਨੀ ਜੇ। ਇਸ ਕਰਕੇ ਬੇਨਤੀ ਹੈ ਕਿ ਹੁਣ ਮੈਂ ਜਿੰਨੇ ਵੀ ਪੰਜਾਬ ਦੇ ਵਿੱਚ ਸਿੱਖ ਧਰਮ ਦੇ ਨਾਲ ਸੰਬੰਧਿਤ ਡੇਰੇ ਨੇ, ਸੰਤ ਮਹਾਂਪੁਰਸ਼ ਨੇ, ਸਾਰਿਆਂ ਨਾਲ ਸੰਪਰਕ ਕਰਨਾ, ਸਾਰਿਆਂ ਨੂੰ ਬੇਨਤੀ ਕਰਨੀ ਕਿ ਇਹ ਪੰਥ ਦਾ ਮੁੱਦਾ ਜੇ, ਇਹ ਕੌਮ ਦਾ ਮੁੱਦਾ। ਜਿਹੜੇ 84 ਵਾਲੇ ਹੈ ਬੰਦੇ, ਇਹਨਾਂ ਨੇ ਕੋਈ ਆਪਣੇ ਘਰ ਵਾਸਤੇ ਨਹੀਂ ਜੇਲ੍ਹਾਂ ਕੱਟੀਆਂ। ਇਹ ਘਰ ਵਾਸਤੇ ਇਹਨਾਂ ਨੇ ਕੁਛ ਨਹੀਂ ਕੀਤਾ, ਇਹ ਕੌਮ ਦੀ ਖਾਤਰ ਸੀ। ਔਰ ਅੱਜ ਕੌਮ ਨੂੰ ਇਹਨਾਂ ਦੇ ਨਾਲ ਖਲੋਣਾ ਚਾਹੀਦਾ, ਇਹਨਾਂ ਦੇ ਮਸਲੇ ਹੱਲ ਕਰਾਉਣੇ ਚਾਹੀਦੇ ਆ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਤੇ ਵੱਧ ਤੋਂ ਵੱਧ ਇਸ ਚੈਨਲ ਨੂੰ ਸਬਸਕ੍ਰਾਈਬਰ ਕਰਨਾ ਤੇ ਕਮੈਂਟ ਵਿੱਚ ਆਪਣੀ ਰਾਏ ਵੀ ਦੇਣੀ। ਔਰ ਦਾਸ ਚੰਨਣ ਸਿੰਘ ਜੋਧਪੁਰੀ, ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਮੈਂ ਆਪ ਜੀ ਨੂੰ ਬੇਨਤੀ ਕਰਨਾ ਚਾਹੁੰਦਾ, ਕਿਸੇ ਨਾਲ ਵੀ ਕਿਸੇ ਤਰੀਕੇ ਦਾ ਕੋਈ ਧੱਕਾ ਹੁੰਦਾ ਹੋਵੇ, ਲੋਕੀ ਕਹਿੰਦੇ ਤੇ ਐ ਨਾ, ਪਰ ਨਾਲ ਨਹੀਂ ਤੁਰਦੇ, ਪਰ ਦਾਸ ਜਿੰਨੇ ਜੋਗਾ ਹੈ, ਹਰ ਵਕਤ ਆਪਣੇ ਗਰੀਬ ਭੈਣ ਭਰਾਵਾਂ ਦੇ ਨਾਲ ਤੁਰਨ ਨੂੰ ਤਿਆਰ ਆ, ਖੜ੍ਹਾ ਵਾ। ਜਦੋਂ ਮਰਜ਼ੀ ਮੈਨੂੰ ਫੋਨ ਕਰ ਦਿਓ। 8437121976 ਮੇਰਾ ਮੋਬਾਈਲ ਨੰਬਰ ਵਾ। ਮੈਂ ਤੁਹਾਡੇ ਮਸਲੇ ਵੀ ਨਾਲ ਹੱਲ ਕਰਨ ਵਾਸਤੇ ਯਤਨ ਕਰਾਂਗਾ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ। ਤੇ ਇਹਨੂੰ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬਰ ਕਰਨਾ ਤੇ ਲਾਈਕ ਕਮੈਂਟ ਵੀ ਕਰਨਾ ਤੇ ਵੱਧ ਤੋਂ ਵੱਧ ਤੁਸੀਂ ਮੈਨੂੰ ਵੀ ਸਹਿਯੋਗ ਦੇਣਾ, ਸਪੋਰਟ ਕਰਨੀ ਜੇ, ਤਾਂ ਕਿ ਆਪਾਂ ਅਕਾਲੀ ਦਲ ਨੂੰ ਵੀ ਮਜ਼ਬੂਤ ਕਰਨਾ ਵਾ ਤੇ ਗਰੀਬ ਗੁਰਬਾਂ ਦੀ ਲੜਾਈ ਵੀ ਲੜਨੀ ਆ ਔਰ ਹੱਕ ਨਿਆਂ ਦੀ ਜਿਹੜੀ ਗੱਲ ਕਰਨੀ ਨੀ ਆ। ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।